ਭੇਜਿਆ ਸੀ ਨਾ function ਤੇ?
ਹਾਂਜੀ, ਪਰ ਮੈਂ ਕਰਨ ਨੂੰ ਛੱਡ ਕੇ ਆਇਆ ਭਾਈ ਉੱਥੇ, ਮੇਰੀ ਤਾਂ 9 ਵਜੇ ਤੱਕ ਦੀ ਗੱਲ ਹੋਈ।
ਛੱਡ ਕੇ ਆਇਆ ਕਰਨ ਨੂੰ?
ਹਾਂਜੀ।
ਫੇਰ ਕਿੱਥੇ ਗਾਇਬ ਹੋ ਗਏ ਭੈਣ? 4 ਵਜੇ ਤੋਂ ਕਾਲਾਂ ਆਉਣੀਆਂ ਚਾਲੂ ਹੋ ਗਿਆ, ਤੁਹਾਡੇ ਬੰਦੇ ਕਿੱਥੇ, ਬੰਦੇ ਕਿੱਥੇ, ਬੰਦੇ ਕਿੱਥੇ ਆ?
ਕਿੱਦਾਂ, ਕਿੱਦਾਂ?
4 ਵਜੇ ਤੋਂ ਬਾਅਦ ਮੈਨੂੰ ਕਾਲਾਂ ਆਉਣੀਆਂ ਚਾਲੂ ਹੋ ਗਈਆਂ, ਬੰਦੇ ਕਿੱਥੇ ਆ?
ਭਾਜੀ, ਮੈਂ ਕਰਨ ਭਾ ਨੂੰ ਕਿਹਾ ਸੀ, ਕਰਨ ਭਾਈ, ਸਵੇਰੇ ਮੇਰਾ 6 ਵਜੇ ਦਾ ਟਾਈਮ ਹੈ।
ਆਹੋ।
ਤੇ ਮੈਂ 2 ਵਜੇ ਤੱਕ ਲਾਸਟ ਕਰ ਦੂੰਗਾ। ਅੱਛਾ। ਕਰਨ ਵੀਰ ਉੱਥੇ ਮੇਰੇ ਕੋਲ ਪਹੁੰਚਿਆ ਪੂਰੇ 3 ਵਜੇ, ਠੀਕ ਹੈ, 3 ਵਜੇ ਮੈਂ ਉੱਥੋਂ ਤੁਰਿਆ ਕਰਨ ਵੀਰ ਨੂੰ ਛੱਡ ਕੇ। ਅੱਛਾ। ਕਰਨ ਵੀਰ ਦਾ ਇੱਕ ਕੈਮਰਾ ਵੀ ਮੇਰੇ ਕੋਲ ਪਿਆ ਘਰੇ M3।
ਅੱਛਾ।
M3 ਤੇ ਸਟੈਂਡ ਦੀ ਕਿੱਟ ਮੇਰੇ ਘਰੇ ਪਈ ਆ, ਤੇ ਹੁਣ ਮੈਂ 2 ਵਜੇ ਜਾਊਂਗਾ ਘਰੇ ਤੇ ਫਿਰ।
ਨਹੀਂ ਤੇ ਪਰ ਕਿੱਟ ਤੇਰੇ ਵੱਲ ਕਿਉਂ ਪਈ ਆ? ਤੂੰ ਕੈਮਰਾ ਦੇ ਕੇ ਨਹੀਂ ਆਇਆ ਉਹਨਾਂ ਨੂੰ?
ਕਿਹਨੂੰ? ਉਹ ਭਾਜੀ, ਉਹ ਉੱਥੇ ਸੀ ਨਾ ਰਾਤ।
ਅੱਛਾ।
ਉਹਦੇ ਕੋਲ Z62 ਹੈਗਾ ਸੀ ਉੱਥੇ, ਤੇ ਉਹ ਜਿਹੜਾ ਵੀਡੀਓ ਵਾਲਾ ਵੀ ਚਲਾਉਣ ਡਿਆ ਸੀ ਸੋਨੀ ਦਾ M3।
ਅੱਛਾ, ਉਹ ਚਲ ਗਿਆ ਸੀ।
ਉਹ ਕਹਿੰਦਾ ਵੀ ਆਹ ਵਾਲਾ ਕੈਮਰਾ ਤੂੰ ਲੈ ਆ ਨਾਲ, ਵੀ ਮੈਂ ਤੇ ਰਾਤ ਬਰਾਤ ਤੇ ਇਕੱਲਾ ਆਊਂਗਾ। ਸੋ ਗੱਲਬਾਤ ਆਪਾਂ ਦੋ ਜਾਣੇ ਸੀ। ਮੈਂ ਕਿਹਾ ਚੱਲ ਕੋਈ ਨਾ, ਮੈਂ ਘਰੇ ਲੈ ਆਉਣਾ ਵਾ। ਫਿਰ ਤੇਰੇ ਦਾ ਫੋਨ ਸਵਿਚ ਆਫ ਆਉਂਦਾ, ਮੈਂ ਕਿਹਾ ਚੱਲ ਕੋਈ ਨਾ, 2-2:30 ਵਜੇ ਜਾਊਂਗਾ ਮੈਂ ਘਰੇ। ਮੈਂ ਤਾਂ ਆਪਣੀ ਅਲਮਾਰੀ 'ਚ ਸਾਂਭ ਆਇਆ ਵੀ ਘਰ ਜਾ ਕੇ ਤੇ ਫੜਾ ਦੂੰਗਾ ਉਹਨੂੰ।
ਅੱਛਾ, ਚੱਲ ਮੈਂ ਕਰਦਾ ਕਰਨ ਨੂੰ ਗੱਲ, ਕੀ ਗੱਲ ਹੋਈ ਆ। ਜਿਉਂ 4 ਵਜੇ ਦੇ ਫੋਨ ਆਉਣ ਲੱਗੇ ਸੀ, ਸੁੱਤਾ ਸੌਣ ਨਹੀਂ ਦਿੱਤਾ ਉਹਨੇ, ਜਿਹਦਾ function ਸੀ।
ਸਿੱਧੇ ਭਾਈ ਨੇ?
ਆਹੋ। ਅੱਛਾ। ਕਹਿੰਦਾ ਤੁਹਾਡੇ ਬੰਦੇ ਗਾਇਬ ਹੋ ਗਏ, ਬੰਦੇ ਗਾਇਬ ਹੋ ਗਏ, ਬੰਦੇ ਗਾਇਬ ਹੋ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਅਸੀਂ ਆਏ ਹਾਂ ਜੀ ਤਰਨਤਾਰਨ ਸੋਖੀ ਗਾਰਡਨ ਦੇ ਵਿੱਚ। ਇੱਥੇ ਰਿਸੈਪਸ਼ਨ ਪਾਰਟੀ ਆ। ਕੱਲ੍ਹ ਇਹਨਾਂ ਦਾ ਵਿਆਹ ਸੀ ਤੇ ਅੱਜ ਇਹਨਾਂ ਰਿਸੈਪਸ਼ਨ ਰੱਖੀ ਆ। ਤੇ ਵੇਖਿਆ ਜਾਵੇ ਤੇ 6 ਤਰੀਕ ਅੱਜ ਇਹ ਸੀਜ਼ਨ ਦਾ ਤੁਸੀਂ Last function ਕਹਿ ਸਕਦੇ ਜੇ। ਜਿੱਦਾਂ ਕਿ ਤੁਸੀਂ ਦੇਖਿਆ ਕਿ ਆਹ ਸ਼ੂਟ ਕੀਤਾ ਸੀ ਅਸੀਂ ਕੱਲ੍ਹ, ਫੋਟੋਗ੍ਰਾਫਸ ਲੱਗੀਆਂ ਨੇ ਅੱਜ ਭਾਜੀ ਹੁਣਾਂ ਦੀਆਂ। ਇਹ ਫ੍ਰੀ ਆਫ ਕਾਸਟ ਸੇਵਾ, ਇਹ ਤੁਹਾਡੇ ਲਈ। ਇਹ ਕੈਮਰਾ ਫੋਟੋਗ੍ਰਾਫਰ ਲਈ ਚਾਹੀਦਾ। ਕਿਉਂ ਭਾਜੀ? ਹੋਰ ਭਾਈ ਠੀਕ ਠਾਕ ਜੀ?
ਹੋਰ ਸੁਣਾ ਭਰਾ, ਐਰਕਾ ਤੁਸੀਂ ਮਿਲਦੇ ਨਹੀਂ ਵੇਲਾ।
ਯਾਰ ਵਾਕਈ ਬੜਾ ਘੱਟ ਮਿਲੇ ਆ ਭਾਜੀ। ਲਓ ਜੀ, ਇਹ ਭਾਈ ਲਵ ਭਾਜੀ, ਬਲਜਿੰਦਰ ਸਿੰਘ ਭਾਜੀ। ਯਾਰ ਆਹ ਭਾਈ ਨਵੇਂ ਆ, ਚੁੱਪ ਚੁੱਪ ਜਿਹੇ ਰਹਿੰਦੇ ਤਾਈਂ, ਚੁੱਪ ਕਰਕੇ ਰੋਟੀ ਖਾਂਦੇ, ਚੁੱਪ ਕਰਕੇ ਹਨਾ। ਕਿਹਨੂੰ ਦੇ?
ਇਹਨੇ ਭਾਜੀ ਬੋਲਣਾ ਨਹੀਂ, ਭਾਵੇਂ ਜੋ ਮਰਜ਼ੀ ਹੋਵੇ।
ਵਧੀਆ ਗੱਲ ਹੈ ਭਾਜੀ ਵੈਸੇ। ਹੈਲੋ। ਹੈਲੋ। ਹਾਂਜੀ, ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ। ਹੈਲੋ। ਭੈਣ ਜੀ, ਆਵਾਜ਼ ਕੱਟ ਕੇ ਆ ਰਹੀ ਆ। ਹੁਣ ਸਾਫ਼ ਆ ਗਈ ਜੇ। ਹਾਂਜੀ, ਦੱਸੋ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿੱਦਾਂ? ਹਾਂਜੀ। ਕੀ ਕਰਤਾ? ਕੈਂਸਲ ਕਰਤਾ? ਅੱਛਾ। ਤੁਸੀਂ ਗੱਲ ਸੁਣੋ, ਪਤਾ ਕੀ ਹੈ, ਭਾਈ ਨੇ ਆਉਣਾ ਕਦੋਂ ਆ ਭਾਈ ਹੁਣਾਂ ਨੇ, ਇਹ ਦੱਸੋ ਤੁਸੀਂ। 16 ਤਰੀਕ ਨੂੰ ਆਉਣਾ ਨਾ ਉਹਨਾਂ ਨੇ? 16 ਤੋਂ ਬਾਅਦ ਨਾ ਇੱਕ ਵਾਰੀ ਮੈਨੂੰ ਨੰਬਰ ਦੇ ਦਿਓ ਭਾਈ ਦਾ, ਤੇ ਇੱਕ ਵਾਰੀ ਨਾ ਬੈਠ ਕੇ ਸਾਰੀ, ਕੋਈ ਨਹੀਂ, ਆਪਾਂ ਜਿੱਦਾਂ ਵੀ ਕਰਨਾ ਨਾ, ਕਿਉਂਕਿ ਹਾਂ, ਕੋਈ ਜੋ ਵੀ ਤੁਸੀਂ ਕਰੋਗੇ ਨਾ, ਉਹ ਆਪਣੇ ਕੋਲ ਕਾਫੀ ਦਿਨ ਹੋ ਜਾਣੇ ਬੈਲੈਂਸ, 5-6 ਦਿਨ ਬੈਲੈਂਸ ਹੋ ਜਾਣੇ ਆ। ਉਹ 'ਚ ਮੈਂ ਸਾਰਾ ਸਟੋਰੀ ਵਾਈਜ਼ ਕਰ ਲੂੰਗਾ ਸਾਰਾ ਕੁਝ। ਤੁਸੀਂ ਬਸ ਇਦਾਂ ਕਰਿਓ ਕਿ ਮੈਨੂੰ ਇੱਕ ਵਾਰੀ ਭਾਈ ਨਾਲ ਮਿਲਾ ਦਿਓ, ਠੀਕ ਹੈ ਨਾ? 17 ਨੂੰ ਮਿਲਣ, 18 ਨੂੰ ਮਿਲਣ, ਠੀਕ ਹੈ ਨਾ ਭਾਜੀ? ਤੇ ਤੁਸੀਂ ਮੈਨੂੰ ਦੱਸ ਦਿਓ। ਕੋਈ ਗੱਲ ਨਹੀਂ, ਮੈਂ 22 ਤਰੀਕ ਕਰ ਲੈਣਾ ਸੈਟਿੰਗ ਤੇ ਕੋਈ ਨਹੀਂ ਆ। ਬਾਕੀ ਗਾਣੇ ਦਾ ਹੋ ਗਿਆ ਨਾ, ਆਪਾਂ ਗਾਣੇ ਤੇ ਡਨ ਹੋ ਗਏ ਨਾ ਆਪਣੇ। ਹਾਂਜੀ, ਗਾਣੇ ਤਾਂ ਉਦੋਂ ਚੋਇਸ ਕਰ ਹੀ ਲਈ ਸੀ ਆਪਾਂ। ਚਲੋ ਠੀਕ ਹੈ ਭੈਣ ਜੀ, ਕੋਈ ਗੱਲ ਨਹੀਂ, ਤੁਸੀਂ ਮੈਨੂੰ ਇੱਕ ਵਾਰੀ ਮਿਲਾ ਦਿਓ ਭਾਈ ਨਾਲ, ਠੀਕ ਹੈ? ਹਾਂ, ਓਕੇ, ਓਕੇ। ਯਾਰ, ਡਨ ਕਰਦੇ। ਕਿਉਂ ਬਹੂ, ਤੈਨੂੰ ਕਿਉਂ ਨਹੀਂ ਹੁੰਦਾ? ਇੱਧਰ ਆ। ਕਿੱਥੇ ਪਲੇਟ ਫੜ। ਆਹੋ, ਫਿਰ ਕੀ ਹੋਇਆ ਵੀਡੀਓ ਬਣਾਉਂਦਾ ਤੇ? ਫੜ।
ਆਪਾਂ ਨੂੰ ਤੇ ਭਰਾ ਕੋ ਮਿਲਿਆ ਨਹੀਂ।
ਹੈਂ?
ਦਿੰਦੇ ਨਹੀਂ ਇਹ।
ਸੱਭਿਆਚਾਰਕ ਵਾਲਾ ਨਾ?
ਨਹੀਂ, ਨਹੀਂ, ਮਲਵਈ ਕਿੱਥੇ?
ਅੱਛਾ, ਮਲਵਈ।
ਮਾਲਕ ਹੀ ਆਪਾਂ ਪੈ ਗਏ ਆਪਣੇ ਕੋਲ।
ਉਹ ਬੱਲੇ।
ਇਹਨਾਂ ਦਾ ਹੈੱਡ ਮੈਂ ਹੋਈ ਆ। ਹੈੱਡ ਬਣਾਉਣ ਵਾਲਾ ਬਾਬਾ ਨਾਨਕ ਹੀ ਆ।
ਕਿਆ ਬਾਤ ਹੈ ਭਰਾ, ਵਧੀਆ ਗੱਲ ਹੈ।
ਮਹਾਰਾਜ ਦੀ ਕਿਰਪਾ ਭਾਈ।
ਪੈਸਾ ਧੇਲਾ ਸਾਰਾ ਤੇਰੇ ਹੱਥ ਹੁੰਦਾ ਨਾ।
ਕਿਉਂ? ਤੇ ਸਵੇਰੇ
ਲਓ ਜੀ, ਭਾਈ ਕਹਿੰਦੇ ਆ ਕਿ ਐਂ ਲੱਗਦਾ ਕਿ ਇਹ ਜਿੰਦਾ ਹੁੰਦਾ ਜਿੱਦਾਂ, ਮਰਿਆ ਨਹੀਂ ਲੱਗਣ ਡਿਆ ਸਿੱਧੂ ਮੂਸੇਵਾਲਾ। ਕਿਆ ਬਾਤ।
ਮਤਲਬ ਕਿ ਬਾਅਦ ਚ ਚੱਲਦਾ ਰਹਿੰਦਾ ਹੈਗਾ, ਲਾਈਵ ਸਗੋਂ ਚੱਲਦਾ।
ਨੀ ਤੇਰੇ ਜਗਦੇ ਆ ਨੈਣ ਜਿਵੇਂ ਜੁਗਨੂ, ਨੀ ਗੱਲ ਸੁਣ ਜਾ।
ਪਹਿਲਾਂ ਰਾਤ ਸੌਂਦਾ ਨਹੀਂ ਆ, ਆ ਵੇਖ ਲਓ ਹੁਣ। ਰਾਤ ਨੂੰ ਪਹਿਲੇ ਪਤਾ ਨੀ ਕੀ ਕਰਦਾ ਰਹਿੰਦਾ ਆ। ਓਏ ਹੋਏ ਹੋਏ। ਕਿਆ ਵਿਊ ਹੈ ਜੀ ਬਾਈਪਾਸ ਤੇ ਹੀ।